ਸ਼੍ਰੀ ਰਾਜੇਸ਼ਵਰੀ ਸੇਵਾ ਦਲ ਪੰਜਾਬ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਕੰਮਾਂ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ। ਇਹ ਸੰਸਥਾ ਜਿੱਥੇ ਲੋੜਵੰਦ ਪਰਿਵਾਰਾਂ ਲਈ ਰਾਸ਼ਨ ਮੁਹੱਈਆ ਕਰਵਾ ਰਹੀ ਹੈ, ਉੱਥੇ ਹੀ ਸੰਸਥਾ ਵੱਲੋਂ ਬਲੱਡ ਕੈਂਪ, ਮੈਡੀਕਲ ਕੈਂਪ ਅਤੇ ਧਾਰਮਿਕ ਸਮਾਗਮਾਂ ਮੌਕੇ ਮੁਫਤ ਵਲੰਟੀਅਰ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ। ਸੰਸਥਾ ਦੇ ਮੈਂਬਰਾਂ ਵੱਲੋਂ ਹਰ ਤਿਉਹਾਰ ਅਨਾਥ ਆਸ਼ਰਮ ਵਿੱਚ ਰਹਿਣ ਵਾਲੇ ਬੇਸਹਾਰਾ ਲੋਕਾਂ ਨਾਲ ਮਨਾਇਆ ਜਾਂਦਾ ਹੈ ਤੇ ਇਸੇ ਲੜੀ ਤਹਿਤ ਸੰਸਥਾ ਵੱਲੋਂ ਹੋਲੀ ਦੇ ਤਿਉਹਾਰ ਦੀਆਂ ਖੁਸ਼ੀਆਂ ਅਗਰਸੈਨ ਅਨਾਥ ਆਸ਼ਰਮ ਪਟਿਆਲਾ ਵਿਖੇ ਸਾਂਝੀਆਂ ਕੀਤੀਆਂ ਗਈਆਂ।
ਰਾਜੇਸ਼ਵਰੀ ਸੇਵਾ ਦਲ ਵੱਲੋਂ ਅਸੀਂ ਅੱਜ ਪਿੰਗਲਾ ਆਸ਼ਰਮ ਰਾਜਪੁਰਾ ਰੋਡ ਤੇ ਹੋਲੀ ਦਾ ਤਿਉਹਾਰ ਮਨਾਉਣ ਆਏ ਹਾਂ। ਜਿਹੜੇ ਸਾਡੇ ਅਨਾਥ ਬੱਚੇ ਉਰੇ ਰਹਿੰਦੇ ਆ, ਉਹਨਾਂ ਦੇ ਨਾਲ ਅਸੀਂ ਹਰੇਕ ਸਾਲ ਹਰੇਕ ਤਿਉਹਾਰ ਜਿਹੜਾ ਹੈਗਾ ਅਸੀਂ ਪਿੰਗਲਾ ਆਸ਼ਰਮ 'ਚ ਮਨਾਉਂਦੇ ਹਾਂ ਔਰ ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀਆਂ ਦਾ ਪ੍ਰਤੀਕ ਹੈ। ਅੱਜ ਬੁਰਾਈ ਤੇ ਅੱਛਾਈ ਦੀ ਜੀਤ ਹੈ। ਔਰ ਹਮੇਸ਼ਾ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਪਿੰਗਲਵਾੜੇ ਦਾ ਇੱਕ ਅੱਧਾ ਵਾਰੀ ਗੇੜਾ ਜ਼ਰੂਰ ਲਾਇਆ ਕਰੋ। ਜਿਹੜੇ ਤਿਉਹਾਰ ਹੈ, ਇਹਨਾਂ ਨਾਲ ਮਨਾਉਣੇ ਚਾਹੀਦੇ ਆ ਸਾਨੂੰ। ਮੰਦਿਰ ਗੁਰਦੁਆਰੇ ਵੀ ਜਾਣਾ ਚਾਹੀਦਾ, ਇਹਨਾਂ ਨਾਲ ਵੀ ਤਿਉਹਾਰ ਮਨਾਉਣੇ ਚਾਹੀਦੇ ਆ ਔਰ ਬੜਾ ਆਪਣੇ ਆਪ ਨੂੰ ਅੱਛਾ ਮਹਿਸੂਸ ਹੁੰਦਾ ਹੈ। ਇਹ ਵੀ ਕਿਸੇ ਦੇ ਹੈਗੇ ਉਰੇ ਆ ਕੇ ਵਧੀਆ।
ਇਹ ਹੋਲੀ ਦਾ ਤਿਉਹਾਰ ਆਪਣਾ ਆਏ ਸਾਲ ਤਾਂ ਆਪਾਂ ਅਨਾਥਾਲੇ 'ਚ ਹੀ ਮਨਾਉਂਦੇ ਹਾਂ। ਆਏ ਸਾਲ ਦੀਵਾਲੀ ਵੀ ਉਰੀ ਮਨਾਈ ਜਾਂਦੀ ਹੈ ਤੇ ਹੋਲੀ ਵੀ। ਤੇ ਇਹ ਸ਼੍ਰੀ ਰਾਜੇਸ਼ਵਰੀ ਸੇਵਾ ਦਲ ਪੰਜਾਬ ਕੁਝ ਲੰਬੇ ਸਮੇਂ ਤੋਂ ਹੋਲੀ ਦਾ ਤਿਉਹਾਰ ਹੋ ਗਿਆ ਤੇ ਦੀਵਾਲੀ ਦਾ ਤਿਉਹਾਰ ਹੋ ਗਿਆ ਤੇ ਐਨੀ ਅਦਰ ਹੋਰ ਵੀ ਕੋਈ ਵੀ ਤਿਉਹਾਰ ਹੁੰਦੇ ਆ, ਪਿੰਗਲਾ ਆਸ਼ਰਮ 'ਚ ਆ ਕੇ ਬੱਚਿਆਂ ਨਾਲ, ਬਿਰਧ ਆਸ਼ਰਮ ਬੱਚਿਆਂ ਨਾਲ, ਬਜ਼ੁਰਗਾਂ ਨਾਲ ਆ ਕੇ ਇਹ ਮਨਾਇਆ ਜਾਂਦਾ ਹੈਗਾ ਹੈ। ਤੇ ਸ਼੍ਰੀ ਰਾਜੇਸ਼ਵਰੀ ਸੇਵਾ ਦਲ ਦੇ ਹੋਰ ਵੀ ਕਈ ਕੰਮ ਨੇ ਜਿਹੜੇ ਮੰਦਰ, ਕਾਲੀ ਦੇਵੀ ਮੰਦਰ, ਨਰਾਤਿਆਂ ਨੂੰ ਤੇ ਆਉਣ ਵਾਲੇ ਸ਼ਨੀਵਾਰ ਨੂੰ ਵਿਸ਼ਾਲ ਭੰਡਾਰਾ ਲਗਾਇਆ ਜਾਂਦਾ ਹੈ ਤੇ ਖੂਨਦਾਨ ਕੈਂਪ ਵੀ ਲਗਾਇਆ ਜਾਂਦਾ ਹੈ ਤੇ ਅੱਖਾਂ ਦੇ ਲੈਂਸ ਤੇ ਅੱਖਾਂ ਦੇ ਆਪਰੇਸ਼ਨ ਵੀ ਫ੍ਰੀ ਕਰਵਾਏ ਜਾਂਦੇ ਨੇ। ਤੇ ਆਪਣੀ ਰਾਜੇਸ਼ਵਰੀ ਸੇਵਾ ਦਲ ਵੱਲੋਂ ਗਰੀਬ ਬੱਚੇ ਜਿਨ੍ਹਾਂ ਦੇ ਸਟੇਸ਼ਨਰੀ ਮੁਹੱਈਆ ਕਰਾਉਣਾ ਜਾਂ ਉਹਨਾਂ ਦੇ ਕਿਸੇ ਦੇ ਫੀਸ ਨਾ ਭਰ ਸਕੇ ਤਾਂ ਫੀਸ ਭਰਵਾਈ ਜਾਂਦੀ ਹੈ। ਤੇ ਹੋਰ ਕੋਈ ਸੋਸ਼ਲ ਵਰਕ ਕੀਤੇ ਜਿੰਨੇ ਵੀ ਉਰੇ ਪਟਿਆਲੇ ਵਿੱਚ ਜਾਂ ਪਟਿਆਲੇ ਤੋਂ ਬਾਹਰ ਫੰਕਸ਼ਨ ਕੀਤੇ ਜਾਂਦੇ ਆ, ਉੱਥੇ ਫੰਕਸ਼ਨਾਂ 'ਚ ਖਾਕੀ ਵਰਦੀ 'ਚ ਡਿਊਟੀ ਦਿੱਤੀ ਜਾਂਦੀਆਂ ਨੇ।
ਅੱਜ ਹੋਲੀ ਦਾ ਫੈਸਟੀਵਲ ਹੈ ਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਅਸੀਂ ਆਏ ਸਾਲ ਇੱਥੇ ਦੀਵਾਲੀ ਤੇ ਹੋਲੀ ਤੇ ਇੱਥੇ ਇਕੱਠੇ ਹੁੰਦੇ ਹਾਂ, ਕਿਉਂਕਿ ਮੇਰਾ ਮੰਨਣਾ ਹੈਗਾ ਕਿ do good and good will come back to you in unexpected ways. ਤਾਂ ਅਸੀਂ ਤਾਂ ਆਪਣੇ ਪਰਿਵਾਰ ਨਾਲ ਹਰ ਫੈਸਟੀਵਲ ਸੈਲੀਬ੍ਰੇਟ ਕਰ ਹੀ ਲੈਂਦੇ ਹਾਂ, ਬਟ ਜਿਹੜੇ ਲੋਕ ਆਪਣੇ ਪਰਿਵਾਰ ਤੋਂ ਦੂਰ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹਨਾਂ ਦਾ ਪਰਿਵਾਰ ਹੈ ਕਿੱਥੇ, ਮੇਰਾ ਮੰਨਣਾ ਉਹਨਾਂ ਨਾਲ ਸੈਲੀਬ੍ਰੇਟ ਕਰਕੇ ਆਪਾਂ ਨੂੰ ਜ਼ਿਆਦਾ ਖੁਸ਼ੀ ਮਿਲੇਗੀ। ਤੇ ਰਾਜੇਸ਼ਵਰੀ ਸੇਵਾ ਦਲ ਨਾਲ ਮੈਂ ਬਹੁਤ ਲੰਬੇ ਲੰਬੇ ਸਮੇਂ ਤੋਂ ਜੁੜੀ ਹੋਈ ਹਾਂ।
ਤੇ ਹਰ ਅਸ਼ਟਮੀ ਤੇ ਇਹਨਾਂ ਦਾ ਕਾਲੀ ਮਾਤਾ ਦੇਵੀ ਮੰਦਿਰ ਵਿਖੇ ਲੰਗਰ ਲੱਗਦਾ ਹੈ। ਜਿੰਨੇ ਵੀ ਅੰਡਰ ਪ੍ਰਿਵਿਲੇਜਡ ਲੋਕ ਨੇ, ਸਟੂਡੈਂਟਸ ਨੇ, ਉਹਨਾਂ ਨੂੰ ਸਟੇਸ਼ਨਰੀ ਪ੍ਰੋਵਾਈਡ ਕਰਦੇ ਨੇ, ਉਹਨਾਂ ਨੂੰ ਐਜੂਕੇਸ਼ਨ ਦਿੰਦੇ ਨੇ। ਤੇ ਮੇਰੇ ਮੁਤਾਬਿਕ ਇਹ ਇੱਕ ਬਹੁਤ ਅੱਛਾ ਲੋਕ ਕਲਿਆਣ ਦਾ ਕੰਮ ਚੱਲ ਰਿਹਾ ਹੈ। ਤੇ ਮੇਰਾ ਮੰਨਣਾ ਹੈ ਕਿ ਜਿਹੜੇ ਵੀ ਲੋਕ ਮੈਨੂੰ ਸੁਣ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਆਪਣੀ ਪ੍ਰੈਜ਼ੈਂਸ ਨਾਲ ਇਸ ਵਰਲਡ ਨੂੰ ਇੱਕ ਬੈਟਰ ਪਲੇਸ, ਇੱਕ ਪੋਜ਼ਿਟਿਵ ਪਲੇਸ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੇ ਜੇ ਤੁਸੀਂ ਆਪ ਸਟੈਪ ਨਹੀਂ ਚੱਕ ਸਕਦੇ ਤਾਂ ਮੇਬੀ ਤੁਸੀਂ ਕਿਸੇ ਆਰਗੇਨਾਈਜੇਸ਼ਨ ਨਾਲ ਜੁੜ ਜਾਓ, ਤਾਂ ਜੋ ਤੁਸੀਂ ਆਪਣਾ ਪਾਰਟ ਕੰਟਰੀਬਿਊਟ ਕਰ ਸਕੋ ਇਸ ਚੰਗੇ ਕੰਮ ਲਈ।